ਅਈ ਤੋਂ 20 ਦਿਨ ਪਹਿਲਾਂ ਪ੍ਰਧਾਨ ਮੰਤਰੀ ਮੋਦੀ ਸਾਹਿਬ ਪਟਿਆਲੇ ਵਿੱਚ ਆਏ ਸੀ ਗੁਰਦਾਸਪੁਰ ਚਾਏ ਨੇ ਜਲੰਧਰ ਚ ਗਏ ਨੇ ਸਾਰਾ ਜ਼ਿਲ੍ਹਾ ਜਿਹੜਾ ਇੱਕ ਕਿਲਾਬੰਦੀ ਕਰ ਦਿੱਤੀ ਗਈ 9 9 10 10 ਹਜ਼ਾਰ ਆਦਮੀ ਸਵੇਰੇ ਆ ਕੇ ਸਾਡੇ ਕਿਸਾਨਾਂ ਨੂੰ ਪ੍ਰੀ ਅਰੈਸਟ ਬੇਲ ਕਰ ਲੀਆਂ ਗਈਆਂ ਉੱਥੇ ਡਿਟੈਂਸ਼ਨ ਸੈਂਟਰ ਬਣਾਏ ਗਏ ਤੁਸੀਂ ਮੈਨੂੰ ਦੱਸੋ ਇਹ ਕੋਈ ਲੀਡਰ ਨੂੰ ਵੈਲਕਮ ਕਰਨ ਦਾ ਤਰੀਕਾ ਹੈ ਇਹ ਕੋਈ ਪ੍ਰਧਾਨ ਮੰਤਰੀ ਆਏ ਨੇ ਕਿ ਕਿਤੇ ਕੋਈ ਬਾਸ ਆਇਆ ਸਾਨੂੰ ਬਹੁਤ ਅਫਸੋਸ ਨਾਲ ਕਹਿਣਾ ਪੈਂਦਾ ਅੱਜ ਪੰਜਾਬ ਨੇ ਇਹ ਫੈਸਲਾ ਕਰਨਾ ਕਿ ਅਸੀਂ ਕਿਸ ਕਿਸਮ ਦਾ ਲੀਡਰ ਚਾਹਨੇ ਜਿਦੋਂ ਦਾ ਨਰਿੰਦਰ ਮੋਦੀ ਆਇਆ ਮੇਰੇ ਵੀਰੋ ਸਾਰਿਆਂ ਨਾਲ ਪਹਿਲੇ ਤੇ ਉਹਨੇ ਜਵਾਨ ਖਤਮ ਕੀਤੇ ਪਿਛਲੇ 4 ਸਾਲ ਤੋਂ ਲਗਾਤਾਰ ਕਿਸਾਨਾਂ ਦੇ ਸੰਘਰਸ਼ ਦੇ ਵਿੱਚ 700 ਤੋਂ ਵੱਧ ਕਿਸਾਨ ਦਿੱਲੀ ਦੇ ਬਾਰਡਰਾਂ ਤੇ ਸ਼ਹੀਦ ਹੋਏ ਨੇ ਅੱਜ ਤੋਂ 2 ਮਹੀਨੇ ਪਹਿਲੇ ਸ਼ੰਭੂ ਤੇ ਖਨੌਰੀ ਤੇ ਬਾਰਡਰਾਂ ਤੇ ਇੱਕ ਸਾਡਾ ਨੌਜਵਾਨ ਵੀਰ ਸ਼ੁਭਕਰਨ ਸਿੰਘ ਹਰਿਆਣਾ ਦੀ ਭਾਜਪਾ ਸਰਕਾਰ ਵੱਲੋਂ ਗੋਲੀ ਮਾਰ ਕੇ ਸ਼ਹੀਦ ਕਰ ਦਿੱਤਾ ਗਿਆ 400 ਤੋਂ ਵੱਧ ਸਾਡੇ ਕਿਸਾਨਾਂ ਨੂੰ ਗੋਲੀਆਂ ਮਾਰੀਆਂ ਗਈਆਂ ਮੈਨੂੰ ਬਹੁਤ ਅਫਸੋਸ ਨਾਲ ਕਹਿਣਾ ਪੈਂਦਾ ਹੈ ਇਹ ਗੁਰੂਆਂ ਪੀਰਾਂ ਪੈਗੰਬਰਾਂ ਤੇ ਸੂਰਬੀਰਾਂ ਦੀ ਧਰਤੀ ਮੋਦੀ ਸਾਹਿਬ ਜਿੱਦਣ ਦੇ ਆਏ ਹੋ ਤੁਸੀਂ ਹਰ ਪੰਜਾਬੀ ਜਿਹੜਾ ਜਵਾਨੀ ਦੇ ਵਿੱਚ ਹਿੰਦੂ ਹਰ ਪਰਿਵਾਰ ਜਿਹੜਾ ਇੱਕ ਮੈਂਬਰ ਆਪਣਾ ਹਿੰਦੁਸਤਾਨ ਦੀ ਮਿਲਟਰੀ ਦੇ ਵਿੱਚ ਭਰਤੀ ਕਰਨ ਵਾਸਤੇ ਕਲਦਾ ਸੀ ਤੁਸੀਂ ਆਂਦੇ ਸਾਰੋਂ ਪਹਿਲੇ ਮਿਲਟਰੀ ਦੀ ਭਰਤੀ ਖਤਮ ਕੀਤੀ ਤੁਸੀਂ ਉਸ ਤੋਂ ਬਾਅਦ ਕਿਸਾਨਾਂ ਦੀ ਜਿਹੜੀ ਵਾਜਿਬ ਡਿਮਾਂਡ ਸੀ ਐਮਐਸਪੀ ਦੀ ਉਹ ਹਜੇ ਤੱਕ ਕੋਈ ਸਰਵਾਈ ਨਹੀਂ ਕੀਤੀ ਮੈਂ ਸਾਰੇ ਵੀਰਾਂ ਮੈਂ ਰਾਹੁਲ ਜੀ ਨੂੰ ਦੱਸਣਾ ਚਾਹਨਾ ਅੱਜ ਤੋਂ 2-3 ਦਿਨ ਪਹਿਲਾਂ ਪ੍ਰਧਾਨ ਮੰਤਰੀ ਮੋਦੀ ਸਾਹਿਬ ਪਟਿਆਲੇ ਵਿੱਚ ਆਏ ਸੀ ਗੁਰਦਾਸਪੁਰ ਚਾਏ ਨੇ ਜਲੰਧਰ ਚ ਗਏ ਨੇ ਸਾਰਾ ਜ਼ਿਲ੍ਹਾ ਜਿਹੜਾ ਇੱਕ ਕਿਲਾਬੰਦੀ ਕਰ ਦਿੱਤੀ ਗਈ 9-9 10-10 ਹਜ਼ਾਰ ਆਦਮੀ ਸਵੇਰੇ ਆ ਕੇ ਸਾਡੇ ਕਿਸਾਨਾਂ ਨੂੰ ਪ੍ਰੀ ਅਰੈਸਟ ਬੇਲ ਕਰ ਲੀਆਂ ਗਈਆਂ ਉਥੇ ਡਿਟੈਂਸ਼ਨ ਸੈਂਟਰ ਬਣਾਏ ਗਏ ਤੁਸੀਂ ਮੈਨੂੰ ਦੱਸੋ ਇਹ ਕੋਈ ਲੀਡਰ ਨੂੰ ਵੈਲਕਮ ਕਰਨ ਦਾ ਤਰੀਕਾ ਹੈ ਇਹ ਕੋਈ ਪ੍ਰਧਾਨ ਮੰਤਰੀ ਆਏ ਨੇ ਕਿ ਕਿਤੇ ਕੋਈ ਬਾਸ ਆਇਆ ਸਾਨੂੰ ਬਹੁਤ ਅਫਸੋਸ ਨਾਲ ਕਹਿਣਾ ਪੈਂਦਾ ਅੱਜ ਪੰਜਾਬ ਨੇ ਇਹ ਫੈਸਲਾ ਕਰਨਾ ਕਿ ਅਸੀਂ ਕਿਸ ਕਿਸਮ ਦਾ ਲੀਡਰ ਚਾਹਨੇ ਹਾਂ ਕਿ ਅਸੀਂ ਇਹੋ ਜਿਹਾ ਲੀਡਰ ਚਾਹਨੇ ਹਾਂ ਜਿਹੜਾ ਕੱਲੀ ਆਪਣੀ ਗੱਲ ਰੱਖੇ ਜਿਹਦੇ ਨਾਲ ਕੋ ਖੱਬੇ ਆਦਮੀ ਵਿਖੇ ਨਾ ਸੱਜੇ ਵਿਖੇ ਨਾ ਸਾਹਮਣੇ ਵਿਖੇ ਨਾ ਪਿੱਛੇ ਵਿਖੇ ਇੱਕ ਪਾਸੇ ਸਾਡਾ ਲੀਡਰ ਰਾਹੁਲ ਗਾਂਧੀ ਜਿਹਦੇ ਨਾਲ ਹਜ਼ਾਰਾਂ ਦੀ ਤਦਾਦ ਦੇ ਵਿੱਚ ਕੰਨਿਆ ਕਬਾਰੀ ਤੋਂ ਕਸ਼ਮੀਰ ਤੱਕ ਹਾ ਅਮੀਰ ਗਰੀਬ ਕਿਸਾਨ ਖੇਤ ਮਜ਼ਦੂਰ ਛੋਟਾ ਦੁਕਾਨਦਾਰ ਨੌਜਵਾਨ ਸਾਡੀਆਂ ਪੈਣਾ ਸਾਡੀਆਂ ਮਾਤਾਵਾਂ ਚੱਲੀਆਂ ਨੇ ਹੱਥ ਜੱਤ ਪਾ ਕੇ ਕਿ ਤੁਹਾਨੂੰ ਲੀਡਰ ਚਾਹੀਦਾ ਕਿ ਸਾਨੂੰ ਬਾਸ ਚਾਹੀਦਾ ਕਿ ਅਸੀਂ ਹਿੰਦੁਸਤਾਨ ਚ ਡੈਮੋਕਰੇਸੀ ਬਚਾਣਾ ਚਾਹੁੰਦੇ ਆ ਕਿ ਅਸੀਂ ਚਾਹੁੰਦੇ ਆ ਕਿ ਰੂਸ ਵਰਗਾ ਜਿਸ ਦਾ ਰਾਸ਼ਟਰਪਤੀ ਪਿਊਟਨ ਦੇ ਪਿਛਲੇ ਸਾਲ ਇੱਕ ਕਾਨੂੰਨ ਪਾਸ ਕੀਤਾ ਕਿ ਤਾਂ ਤਾਂ ਉਮਰ ਜਿੰਨਾ ਚਿਰ ਰੂਸ ਰਹੇਗਾ ਉਹਨਾਂ ਚਿਰ ਪਿਊਟਨ ਉੱਥੋਂ ਦਾ ਰਾਸ਼ਟਰਪਤੀ ਰਹੇਗਾ ਮੇਰੇ ਵੀਰੋ ਅੱਜ ਪੰਜਾਬ ਨੇ ਇਤਿਹਾਸਿਕ ਫੈਸਲਾ ਕਰਨਾ ਕਿ ਅਸੀਂ ਉਹਨਾਂ ਤਾਕਤਾਂ ਨਾਲ ਰਹਿਣਾ ਜਿਹੜੇ ਡਾਕਟਰ ਬੀ ਆਰ ਅੰਬੇਦਕਰ ਸਾਹਿਬ ਦੇ ਜਿਹੜਾ ਸੰਵਿਧਾਨ ਹੈ ਉਹਨੂੰ ਖਤਮ ਕਰਨਾ ਚਾਹੁੰਦੀਆਂ ਨੇ ਜਿਹੜੀ ਦਲਿਤ ਵੀਰਾਂ ਨੂੰ ਜਿਹੜੀ ਪਛੜੀਆਂ ਸ਼੍ਰੇਣੀਆਂ ਨੂੰ ਜਿਹੜੀਆਂ ਸਾਡੀ ਕਟ ਗਿਣਤੀਆਂ ਨੂੰ ਸਾਡੀ ਇਕਨੋਮਿਕਲੀ ਬੈਕਵਰਡ ਕਲਾਸੇਜ਼ ਨੂੰ ਜਿਹੜੀਆਂ ਰਿਜ਼ਰਵੇਸ਼ਨਸ ਮਿਲੀਆਂ ਨੇ ਜਿਹੜਾ ਉਹਨਾਂ ਨੂੰ ਖਤਮ ਕਰਨੀਆਂ ਚਾਹੁੰਦੀਆਂ ਨੇ ਕਿ ਅਸੀਂ ਉਹਨਾਂ ਨੂੰ ਵੋਟ ਪਾਣਾ ਮੈਂ ਇੱਥੇ ਬੈਠੇ ਹੋਏ ਬਹੁਤ ਵੱਡੀ ਤਦਾਦ ਦੇ ਵਿੱਚ ਕਟ ਗਿਣਤੀਆਂ ਜਿਹਦੇ ਵਿੱਚ ਸਾਡਾ 크ਰਿਸਚੀਅਨ ਭਾਈਚਾਰਾ ਵੀ ਹੈ ਮੈਂ ਉਹਨਾਂ ਨੂੰ ਯਾਦ ਕਰਾਉਣਾ ਚਾਹਨਾ ਥੋੜਾ ਜਿਹਾ ਧਿਆਨ ਕਰੋ ਮਣੀਪੁਰ ਚ ਕੀ ਹੋਇਆ ਥੋੜਾ ਜਿਹਾ ਧਿਆਨ ਕਰੀਏ ਸਮੁੱਚੇ ਹਿੰਦੁਸਤਾਨ ਚ ਕੀ ਹੋਇਆ ਥੋੜਾ ਜਿਹਾ ਧਿਆਨ ਕਰੀਏ ਸਮੁੱਚੇ ਪੰਜਾਬ ਚ ਪਿਛਲੇ 4 ਸਾਲਾਂ ਤੋਂ ਕੀ ਹੋ ਰਿਹਾ ਪੰਜਾਬ ਨਾਲ ਵਿਤਕਰਾ ਹੋ ਰਿਹਾ ਸਾਡਾ ਇੰਟਰਨੈਸ਼ਨਲ ਬਾਰਡਰ ਤਜਾਰਤ ਵਾਸਤੇ ਟ੍ਰੇਡ ਵਾਸਤੇ ਪਿਛਲੇ 10 ਸਾਲਾਂ ਦਾ ਬੰਦ ਕਰਕੇ ਰੱਖਿਆ ਅੱਜ ਅਸੀਂ ਮੰਗ ਕਰਾਂਗੇ ਰਾਹੁਲਜੀਤ ਗੁਰੂ ਮਾਰਾ ਸਾਹਿਬ ਮੇਰ ਕਰਨ 4 ਤਰੀਕ ਨੂੰ ਇੰਡੀਆ ਅਲਾਈਅንስ ਦੀ ਸਰਕਾਰ ਬਣੇ ਕਾਂਗਰਸ ਦਾ ਪ੍ਰਧਾਨ ਮੰਤਰੀ ਬਣੇ ਸਾਰਿਆਂ ਨਾਲ ਪਹਿਲੇ ਅਸੀਂ ਰਾਹੁਲ ਗਾਂਧੀ ਜੀ ਡਿਮਾਂਡ ਕਰਾਂਗੇ ਇੰਟਰਨੈਸ਼ਨਲ ਬਾਰਡਰ ਜਿਹੜਾ ਸਾਡਾ ਸੈਂਟਰਲ ਏਸ਼ੀਆ ਦੇ ਨਾਲ ਤੇ ਫਿਰ ਯੂਰਪ ਨਾਲ ਇਹ ਖੋਲਿਆ ਜਾਏ ਤੇਜਾਰਤ ਇੱਥੇ ਹੋਏ ਪੰਜਾਬ ਪਰਫੁੱਲਤ ਹੋਏ ਤੇ ਐਮਐਸਪੀ ਸਾਰਿਆਂ ਨਾਲ ਪਹਿਲੇ ਮੈਂ ਮੁਬਾਰਕ ਦੇਣਾ ਚਾਹਨਾ ਇਹਨਾਂ ਹਿੰਦੁਸਤਾਨ ਦੀ ਕਿਸਾਨੀ ਨੂੰ ਇਸ ਗੱਲ ਦਾ ਯਕੀਨ ਦਵਾਇਆ ਡਾਕਟਰ ਸੁਆਮੀ ਨਾਥਨ ਦੇ ਫਾਰਮੂਲੇ ਮੁਤਾਬਕ ਅਸੀਂ ਤੁਹਾਨੂੰ ਐਮਐਸਪੀ ਦਾਂਗੇ ਇਹਦੇ ਨਾਲ ਨਾਲ ਅਗਰੀ ਵੀਰ ਦੀ ਭਰਤੀ ਜਿਹੜੀ ਹੈ ਸਕ੍ਰੈਪ ਕਰਕੇ ਨਵੇਂ ਸਿਰੋਂ ਮਿਲਟਰੀ ਦੀ ਭਰਤੀ ਸ਼ੁਰੂ ਕੀਤੀ ਜਾਏਗੀ ਹਰ ਵਰਗ ਵਾਸਤੇ 400 ਨਰੇਗਾ ਵਰਕਰਸ ਨੂੰ ਦਿੱਤਾ ਜਾਏਗਾ ਨੌਜਵਾਨਾਂ ਵਾਸਤੇ ਸਾਡੀ ਨੌਜ ਬਟੀਆਂ ਪੈਣਾ ਵਾਸਤੇ ਜਿਹੜੇ ਨੇ ਵੱਖਰੀਆਂ ਗਾਰੰਟੀਜ਼ ਏਰੀਆਂ ਉਹਦੇ ਬਾਰੇ ਜਾਣਕਾਰੀ ਰਾਹੁਲ ਜੀ ਤੁਹਾਨੂੰ ਦੇਣਗੇ ਮੈਂ ਉਹਨਾਂ ਨੂੰ ਜੀ ਆਖਣਾ ਤੇ ਮੈਂ ਸਾਰਿਆਂ ਨੂੰ ਇੱਕ ਵਾਰ ਅਪੀਲ ਕਰਾਂਗਾ ਇੱਥੇ ਸਾਡਾ ਗੁਰਜੀਤ ਸਿੰਘ ਔਜਲਾ ਸਾਡੇ ਬਹੁਤ ਬਿਹਤਰੀਨ ਕੈਂਡੀਡੇਟ ਨੇ ਤਗੜੇ ਹੋ ਕੇ ਇੱਕ ਤਰੀਕ ਨੂੰ ਪੰਜ ਦੇ ਚਾਰ ਨਿਸ਼ਾਨ ਤੇ ਮੋਰ ਲਾਓ ਰਾਹੁਲ ਜੀ ਦਾ ਹੱਥ ਮਜ਼ਬੂਤ ਕਰੋ ਦੇਸ਼ ਦੇ ਵਿੱਚ ਉਹਨਾਂ ਤਾਕਤਾਂ ਦਾ ਹੱਥ ਮਜ਼ਬੂਤ ਕਰੋ ਜਿਹੜੇ ਹਿੰਦੁਸਤਾਨ ਨੂੰ ਇੱਕ ਰੱਖਣਾ ਚਾਹੁੰਦੀਆਂ ਨੇ ਜਿਹੜੇ ਕਨਸਟੀਟਿਊਸ਼ਨ ਨੂੰ ਬਚਾਉਣਾ ਚਾਹੁੰਦੀਆਂ ਨੇ ਸੋ ਇੰਨਾ ਹੀ ਕਹਿੰਦਾ ਹੋਇਆ ਮੈਂ ਇਜਾਜ਼ਤ ਲਵਾਂਗਾ ਬਹੁਤ-ਬਹੁਤ ਸ਼ੁਕਰੀਆ ਬਹੁਤ-ਬਹੁਤ ਤੁਹਾਡੀ ਮਿਹਰਬਾਨੀ ਜੈ ਹਿੰਦ ਜੈ ਭਾਰਤ ਤੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ